ਕੋਈ ਨਹੀਂ ਹੁਣ ਦੋ ਦਿੰਦਾ ਮੈਂ ਕਿਉਂ ਪੁੱਤ
ਆ ਰਿਹਾ ਕੱਢ ਗਿਆ ਗੱਬੜ ਆ ਰਿਹਾ ਖੜੀ ਇੱਕ।
ਕਿੰਨੇ ਨੂੰ ਫਿਰ ਮੈਨੂੰ ਆ ਕਿੰਨੇ ਨੂੰ ਫਿਰ ਮੈਨੂੰ ਇੱਕੋ ਗੱਲ ਉਹ ਇੱਕੋ ਗੱਲ ਕਰ। ਹਾਂ ਬੋਲ ਜੀ ਕਹਿੰਦਾ ਤੂੰ ਤਾਂ ਐਂ ਕਰੀਏ ਨਾ।
ਇਹ ਵੀ ਸੂਣ ਵਾਲੇ ਆ ਬਾਈ। ਇਹ ਇਹ ਜੇ ਕਰ ਲਾ ਤੈਨੂੰ ਦੱਸ।
ਚੱਲ ਇਹ ਤਾਂ ਕਰ ਲੈਨੇ ਆ, ਦੱਸ।
ਉਹਦਾ ਮੁੱਲ ਵੀ ਦੱਸ ਦੇ ਫੇਰ ਕਰਾਂਗੇ।
ਕਿਹੜੇ ਕਿਹੜੇ ਪੇ ਦੱਸਿਆ ਕਿਹੜੀਆਂ ਮੈਨੂੰ?
ਆਹ ਸਾਰੀਆਂ ਆਹ
ਆ ਚਾਰ ਦਾ ਅੱਡ ਕਰ ਲਾ।
ਹਾਂ, ਚਾਰ ਦਾ ਤਾਂ ਅੱਡ ਕਰ ਲਾਂਗੇ।
ਚਾਰ ਦਾ ਅੱਡ ਹੋਊਗਾ।
ਹਾਂ।
ਇਹ ਨਿੱਕੀ ਦਾ ਅੱਡ ਹੋਊ।
ਆਹ ਚਾਰੇ ਅੱਡ ਪਾ ਲਾ। ਹਾਂ।
ਇੱਕ ਆਹ ਬਾਕੀ।
ਉਹ ਤਾਂ ਤਿੰਨ ਅੱਡ ਦੇ
ਚਲੋ ਜਾ ਚਾਰ ਦਸ ਯਾਰ।
ਆਹ ਛੱਡ ਦੇ।
ਦੋ ਦੋ ਦੰਦ ਨੇ ਉਹ ਵੀ ਪੱਠਾ।
ਉਹ ਤੇਰੇ ਸਾਹਮਣੇ ਦੇਖ ਬਾਈ।
ਯਾਰ ਮੁੱਲ ਇਹ ਕਰੀ ਬੋਣੀ ਕਰਨੀ ਹੈ ਤੇਰੇ ਪਕਾਈ ਨਾ ਕਰੀ ਯਾਰ। ਤੇਰਾ ਵੀ ਕੰਮ ਚੱਲੀ ਜਾਵੇ, ਮੇਰਾ ਵੀ ਚੱਲੀ ਜਾਵੇ, ਇਹ ਵੀ ਚੱਲੀ ਜਾਵੇ। ਇਹਨੇ ਗਾਹਾਂ ਦੀ ਗਾਹਾਂ ਤੇਰਾ ਕੰਮ ਕਰਦਾ ਹੁੰਦਾ ਬਾਈ ਇਹ।
ਮੇਰਾ ਵੀ ਚੱਲੀ ਜਾਵੇ।
ਨਹੀਂ।
ਹਾਂ, ਉਹਦਾ ਵੀ ਚੱਲੂ।
ਇੱਕ ਮਿੰਟ ਐ ਨਹੀਂ ਗੱਲ ਹੈਗੀ, ਇਹਦੇ ਘਰੇ ਨਹੀਂ ਆਣੀ ਹੈਗੀਆਂ। ਉਹ ਰਹੀ ਬਾੜੀ ਜਿਹਦਾ ਸ਼ੇਰ ਦਾ ਸ਼ੇਰ ਕਰਦਾ, ਕੋਈ ਮੰਡੀ ਨਹੀਂ ਛੱਡਦਾ ਹੈਗਾ।
ਸਾਡੇ ਪਿੰਡ ਤਾਂ ਇੱਧਰ ਛੱਡਦੇ ਆਪਾਂ।
ਕੋਈ ਨਹੀਂ।
ਆਪਾਂ ਪੈਸੇ ਲੈ
ਰੱਜ ਕੇ ਰੋਟੀ ਦੇਣੀ ਕੋਈ ਨੂੰ।
ਤੁਹਾਨੂੰ ਰਹਿ ਤੁਸੀਂ ਐ ਨਾ ਕਹੋ ਵੀ ਇਹ ਪੈਸੇ ਲੈ ਕੇ ਇੱਧਰ ਛੱਡ ਦੋ।
ਮੈਂ ਤਾਂ ਕਹਿੰਦਾ ਗਿਆਰਾਂ ਗਿਆਰਾਂ ਹਜ਼ਾਰ।
ਇਹ ਗਰਮ ਨਹੀਂ ਜਾਂਦਾ।
ਹਟ ਹਟ।
ਪੱਠਾ ਵੀ ਠੀਕ ਨੇ, ਸਾਫ ਨੇ।
ਨਹੀਂ।
ਯਾਰ ਆਪੀ ਕਰੇ ਹਿਸਾਬ ਨਾਲ ਅਸੀਂ।
ਇਹ ਕਹੇ ਤੂੰ ਕਹਿ ਕੀ ਕਹਿਣਾ?
ਮੈਂ ਕਹਾ ਵੀ ਇਹ
ਕਹੇ ਵੀ ਤੈਨੂੰ
ਤਾਂ ਹੀ ਮੁੱਲ ਵਾਲੀ ਗੱਲ ਨਹੀਂ ਕਰੀ ਫਿਰ ਤੈਨੂੰ।
ਹੈਂ?
ਵੀ ਸਵੇਰੇ ਸਵੇਰੇ ਜਦੋਂ ਹੁਣ
ਲਾ ਪੱਕਾ ਲਾ ਦੂੰਗੀ।
ਚਾਰ ਨੇ ਪੱਠਣ ਵਾਲੇ।
ਇੱਕ ਹੀ ਲਾਈ ਬਸ ਮੁੱਲ।
ਚਾਰ ਨਹੀਂ ਇਹ ਕੋਈ।
ਐਂ ਕਰ ਯਾਰ, ਐਂ ਕੰਮ ਚੱਲਦਾ।
ਇੱਕ ਦਿਨ ਰੋਡ ਤੇ ਫਿਰਦਾ ਸੀ, ਗੱਡੀ ਸੀ ਤੇਜ਼, ਫਿਰ ਉਹੀ ਤਾਂ ਗੱਲ ਆ, ਫਿਰ ਤਾਂ ਹੀ ਤੈਨੂੰ ਕਹੀ ਜਾਂਦਾ।
ਵਿੱਚ ਹੀ ਤੇਰੀ ਇਹ ਪਾ ਦਿੰਦਾ ਯਾਰ, ਜਾਣ ਦੇ ਯਾਰ।
ਚੱਲ ਪਾਲਾ, ਉਹ ਫੜ ਮਣ ਕੰਨ।
ਚੰਗੀ ਮਾੜੀ ਵਿੱਚ ਹੋ ਗਈ ਹੁਣ।
ਚੱਲ ਪਾਲਾ, ਪਾਲਾ।
ਲੈ ਫੜ ਸੱਤ ਨੂੰ ਪਾ। ਕੱਚਾ ਮੁੱਲ ਮੈਂ ਵੀ ਲਾ ਹੈਗਾ।
ਚੱਲ।
ਹੈ।
ਉਹੀ ਫੜਾ ਦਾਂਗੇ ਤੈਨੂੰ ਪਤਾ ਨਾਲੇ ਆਪਣਾ।
ਕੱਚਾ ਮੁੱਲ ਮੈਂ ਵੀ ਲਾ, ਮਹਾ ਮੋਹਣੀ ਕਰਨੀ ਯਾਰ।
ਆਪਣਾ ਹੋਰ ਵਾਲਾ ਕੰਮ ਨੀ, ਤੈਨੂੰ ਪਤਾ ਵੀ ਉਹੀ ਫੜਾ ਦਾਂਗੇ ਆਪਾਂ ਤਾਂ।
ਤੇ ਸਕੀਰੀ ਹੁੰਦੀ ਅੱਡ ਪਾਸੇ ਹੁੰਦੀ ਆ।
ਉਹ ਤਾਂ ਅੱਡੋ ਤਾਂ ਮਾਰ ਗੋਲੀ ਸਕੀਰੀ ਦੀ, ਹਾਂ।
ਜਿਹੜੀ ਮੰਡੀ ਜਾ ਕੇ ਸਕੀਰੀ ਸਕੀਰੀ ਨਹੀਂ।
ਇੱਥੇ ਕੋਈ ਸਕੀਰੀ ਨਹੀਂ।
ਉਹ ਕਾਨੂੰਨ ਕਹਿ ਕੇ ਲੈਣਾ ਯਾਰ।
ਬਸ ਬਸ।
ਉਹ ਹੱਥ ਕਰ ਯਾਰ।
ਇੱਥੇ ਕੋਈ ਸਕੀਰੀ ਨਹੀਂ, ਤੂੰ ਆਪਦਾ ਪੁੱਗਦਾ
ਤੇਰਾ ਚਾਰ ਤੇਰੀ ਵਿੱਚ ਹੀ ਭਰੀ, ਤੇਰੀ ਨਿੱਕੀ ਵਿੱਚ ਬਾਕੀ ਯਾਰ।
ਚਾਰ ਨੇ।
ਤੇ ਕੋਈ ਅੱਠ ਨੂੰ ਕੱਪ ਯਾਰ, ਲਾਲਾ ਮੱਥੇ ਨਾਲ।
ਨਹੀਂ ਮੈਂ ਕਿਹਾ।
ਇਹ ਲਾਲਾ ਸ਼ੇਰ ਬਣ ਕੇ।
ਨਹੀਂ ਮੈਂ ਕਿਹਾ।
ਲਾਲਾ।
ਨਹੀਂ।
ਲਾਲਾ ਮੱਥੇ ਨਾਲ ਹੁਣ।
ਮੈਂ ਲਾ ਲਊ ਉਹਦੀ ਲਾ ਲੂ ਮੱਥੇ ਨਾਲ ਮੈਂ।
ਕੀ ਗੱਲ ਆ ਹੁਣ ਯਾਰ?
ਮੈਂ ਉਹਦੀ ਲਾ ਲਊ।
ਜਦ ਮੁੱਲ ਨਹੀਂ ਕਰਿਆ ਤੈਨੂੰ, ਜੇ ਤਾਂ ਪੰਦਰਾਂ ਚੌਦਾਂ ਕਹਿੰਦੇ ਫਿਰ ਤਾਂ ਫਾਇਦਾ ਸੀ।
ਨਾਲੇ ਤੈਨੂੰ ਪਤਾ ਸਾਡਾ।
ਉਹਦਾ ਫਾਇਦਾ ਕੀ ਆ ਫਿਰ?
ਸਾਢੇ ਅੱਠ ਨੂੰ ਹੋ ਗਿਆ ਯਾਰ।
ਗੱਲ ਗੱਲ ਲਿਆਣੀਆਂ ਨੇ, ਗੱਲ ਸੁਣ ਲੈ, ਲੈ ਫੜ ਗੱਲ ਸੁਣ ਜੇ ਲਿਆਣੀ।
ਨਹੀਂ ਨਹੀਂ ਸੀ ਬਾਤ ਹੁਣ।
ਉਹ ਵਿੱਚ ਹੀ ਤੇਰੀ ਉਹ ਪੈਂਦੀ ਹੋਈ ਛੋਟੀ।
ਪਰ ਪੱਠਾ ਵੀ ਤਕੜੀਆਂ ਨੇ।
ਉਹ ਤੇਰੀ ਛੋਟੀ ਪੈਂਦੀ ਆ ਵਿੱਚ ਹੀ ਉਹੀ।
ਉਹ ਬਸ ਰੱਖ।
ਅੱਠ ਦੀ ਤੇਰੀ ਛੋਟੀ ਪੈਂਦੀ।
ਉਹ ਗੱਲ ਤਾਂ ਸੁਣ ਲੈ ਫੜ।
ਨਹੀਂ ਤੂੰ ਬਹਾ ਦੇ ਯਾਰ।
ਜੇ ਮੈਂ ਪਾਉਣੇ ਆ ਪਾਲੀ, ਮੈਂ ਤੈਨੂੰ ਨਿਕਲ ਕਹਿਣਾ।
ਬਾਕੀ ਉਹਨਾਂ
ਜਾਂ ਤੀਹ ਅਜੇ ਲੈ ਤੂੰ ਦਸ ਹਜ਼ਾਰ ਨੂੰ ਲੈ ਪੱਠਾ।
ਇਹ ਬੰਦ ਬਸ ਮੈਂ ਦੇ ਦੋ ਬਾਬਾ ਯਾਰ।
ਉਹ ਫਿਰ ਅਸੀਂ ਵੀ ਗਾਂਵ ਤੈਨੂੰ ਪਤਾ ਐਡੀ ਦੂਰ ਆਏ ਆ।
ਇਹ ਵੀ ਦੂਰ ਜਾਊ।
ਫਿਰ ਉਹੀ ਤਾਂ ਗੱਲ ਆ, ਬਣਨਗੇ ਦੋ ਰੁਪਏ ਬਣਨਗੇ ਕਿਉਂ ਨਹੀਂ, ਆਪਾਂ ਛੱਡ ਕੇ ਦੇਵਾਂਗੇ ਦੋ ਰੁਪਏ।
ਤਪੇ।
ਆਪਣਾ ਸੌਦਾ ਨਾ ਤੈਨੂੰ ਪਤਾ। ਨਹੀਂ ਇੰਨੇ ਦੇ ਨਹੀਂ, ਤੂੰ ਹਿਸਾਬ ਤੂੰ ਗੱਲ ਕਰ ਨਾ ਤਾਂ ਉਹਨੂੰ ਵੀ ਨਾ ਮਾਰ ਪਾਈ।
ਇੱਕ ਹੈਗਾ ਫਿਰ ਇਹਨੇ ਹੋਰ ਪਾ ਯਾਰ।
ਹੋਰ ਹੈ ਨਹੀਂ ਇੰਨਾ ਚ।
ਹੈਗੀ ਹੈਗੀ ਹੈਗੀ।
ਪੱਟ ਦਿੰਦੇ।
ਚਲ ਇਹ ਵੀ ਕਰ ਲੈ ਕੋਈ ਗੱਲ ਨਹੀਂ।
ਵਿੱਚ ਹੀ ਪਾਉਂਦੀ ਯਾਰ ਇੱਧਰ ਆ, ਵਿੱਚ ਹੀ ਪਾ ਨਾ ਨਾ ਸਾਡੇ ਵਿੱਚ ਹੀ ਪਾ ਲਾ।
ਤੈਨੂੰ ਆਰਡਰ ਹੋਰ ਦੇ ਦੇ ਚਾਰ ਮੈਂ ਕੋਈ ਗੱਲ ਨਹੀਂ। ਹਾਂ ਜੇ ਪਾ ਲਾ ਚੱਲ ਲੈ ਪਾ ਲਾ ਜਾਂ ਪਾ ਲਾ ਲੈ ਜਾਂ ਪਾ ਲਾ ਲੈ
ਵਿੱਚ ਹੀ ਆਉਂਦੇ ਯਾਰ, ਇਹਦੇ ਵਿੱਚ ਆਉਂਦੇ ਵਿੱਚ ਇਹਨੂੰ ਬੜੇ ਜਾਣਦੇ ਯਾਰ। ਇਹਨੂੰ ਫੜ ਯਾਰ।
ਜਾਂ ਪਾ ਲਾ ਲੈ।
ਚਾਰ ਹੋ ਗਈਆਂ ਹੁਣ ਇਹ।
ਪੰਜ ਹੋ ਗਈਆਂ।
ਪੰਜ ਹੋ ਗਈਆਂ।
ਤੈਨੂੰ ਕਿੰਨੇ ਲਾ ਦੀ ਪੈਸੇ?
ਸਾਢੇ ਅੱਠ।
ਸਾਢੇ ਅੱਠ ਅੱਠ ਫੜ।
ਗੱਲ ਉਹੀ ਜੀ ਕਰੀ ਤੈਨੂੰ ਮੈਂ ਵਿੱਚ ਪਾਤੀ ਮੈਂ ਤੈਨੂੰ।
ਤੈਨੂੰ ਮੈਂ ਤੇ ਮੈਂ ਤੈਨੂੰ ਫਿਰ ਉਹੀ ਕਹੂੰਗਾ ਦਿਨੇ ਦਿਨ ਇੰਨਾ ਸੀ ਭਈ ਸੀ ਗਹਾ ਦਾ ਕਰ ਲੱਭਾਂਗੇ ਨਾ ਹੁਣ ਬੇਤਰ ਲਾ ਮੱਥੇ ਨਾਲ ਲਾ ਲੈ ਉਹ ਲਾ ਲੈ
ਹਾਂ ਗੱਲ ਮੱਥੇ ਨਾਲ ਲਾ ਲੂ ਲਾ ਲੂ ਮੈਂ ਲਾ ਲੂ।
ਲਾ ਤਾਂ ਲੈ ਪਹਿਲਾਂ।
ਮੈਂ ਨੌ ਨੂੰ ਵੇਚੀ ਯਾਰ, ਬਸ ਰੱਖ ਲੈ
ਨਹੀਂ ਬੱਕਰੀ ਵੀ ਡੱਬ ਵਿੱਚ ਪਾਤੀ
ਨਹੀਂ ਚੱਲ ਰਹਿਣ ਦੇ ਬਸ।
ਰੱਖ ਲੈ ਹੁਣ ਯਾਰ,
ਬੱਕਰੀ ਪਾ ਦੇ
ਉਹ ਰਹਿਣ ਦੇ, ਉਹ ਕੋਈ ਨਹੀਂ ਵੀਰੇ,
ਉਹ ਰੱਖ ਲੈ ਯਾਰ ਤੂੰ ਓਏ ਆ ਜਾ
ਯਾਰ ਪਾ।
ਓਏ ਆਇਆ ਤੂੰ ਰਹਿਣ ਦੇ, ਪਹਿਲਾਂ ਮੇਰੀ ਗੱਲ ਸੁਣ।
ਦੇ ਪੈਸੇ ਪੈਸੇ ਤੈਨੂੰ ਯਾਰ ਬਸ ਹੋ ਗਿਆ।
ਓਏ ਨਹੀਂ, ਇਤੋਂ ਵੱਧ ਉੱਤੇ ਹੈ ਨਹੀਂ ਮਾਰ।
ਉਹ ਨਹੀਂ ਕੋਈ ਖਾਤਾ ਨੌ ਨੂੰ ਹੋ ਗਿਆ ਕੋਈ ਬੰਦਾ ਆ ਬੱਚੀ ਆ ਗਈ।
ਉਹ ਬੱਕਰੀ ਵੀ ਡਬਲ ਪਾ ਤੈਨੂੰ ਵਿੱਚ ਮੈਂ ਬੱਕਰੀ ਵੀ ਡਬਲ ਪਾ ਤੈਨੂੰ।
ਦੇ ਦੇ ਪੈਸੇ ਦੇ ਯਾਰ, ਕੋਈ ਗੱਲ ਨੀ ਦੇ ਦੇ ਕੰਮ ਤੇਰਾ ਮੈਂ ਤੈਨੂੰ ਮਾਰ ਨਹੀਂ ਪਾਉਂਦਾ ਹੈਗਾ ਯਾਰ।
ਯਾਰ ਆਪਾਂ ਮਾਰ ਕੇ ਸੌਦਾ ਦਿੰਦੀ ਤੇ ਤੈਨੂੰ ਪਤਾ ਹੈਗਾ
ਨਹੀਂ ਵੇਚਣੇ ਨੇ ਉਹ ਕੋਈ ਨਹੀਂ ਵੇਚਣਗੀਆਂ ਪੱਠਾਂ ਜਾਨ ਹੈਗੀ।
ਓਏ ਦੋ ਦੋ ਦੰਦ ਨੇ ਪੱਠਾਂ।
ਆਪਾਂ ਮਾਰ ਕੇ ਗਾਉਂਦੀ ਨਹੀਂ ਤੈਨੂੰ ਪਤਾ ਨਾਲੇ ਆਪਣੇ ਸੌਦੇ ਦਾ ਆਪਾਂ ਅਗਲੇ ਨੂੰ ਦੇ ਕੇ ਉਹਦੀ ਕਹਿੰਦੇ ਯਾਰ।
ਉਹ ਬ- ਵਧੀਆ ਲੋਟ ਜਾਨ ਹੈਗੀ ਆਹ ਬਿੱਗੂ ਵਧੀਆ
ਰੰਗਬਾਜ਼ ਨੇ ਇੱਕ ਚਿੱਟੀ ਆ
ਹਾਂ
ਉਹ ਸਾਰਾ ਕੁਝ ਚੱਲੂ ਯਾਰ।
ਭੂਰੀ ਆ।
ਜਮਾ ਸੈੱਟ ਨੇ ਯਾਰ ਬਾਈ ਆਪਾਂ।
ਹੱਡੀ ਹੱਡੀ
ਯਾਰ ਸਵੇਰੇ ਸਵੇਰੇ ਬੂੰਦ ਦਾ ਟਾਈਮ ਆ ਚੱਲ ਇਹਨੂੰ ਸਹੀ ਦੱਸਿਆ ਕਿ ਮੈਂ ਮੱਥਾ ਮਾਰੀ ਜਾਂਦਾ ਕੀ ਫਾਇਦਾ।
ਉਹ ਲੋਟ ਨੇ ਲੋਟ ਨੇ ਯਾਰ ਮੈਂ ਮਹਿੰਗੇ ਨਹੀਂ ਹੈਗੀਆਂ
ਉਹ ਤਾਂ ਊਂ ਗੱਡ ਬੈ ਕਰਕੇ ਆਉਣ ਲੱਗ
ਇਹਦਾ ਕੋਈ
ਆਪਾਂ ਰੋਟੀ ਲੈਣਗੇ ਯਾਰ ਇਹ।
ਜਾਂਦੇ ਉਹ ਨਹੀਂ।
ਇਹ ਆਪਣਾ ਸੌਦਾ ਕਦੇ ਘੱਟ ਦਿੱਤੇ ਨੀ ਤੈਨੂੰ
ਮੈਂ ਕਿਹਾ ਗੱਡੀ ਦਾ ਪਤਾ
ਯਾਰ ਤੂੰ
ਪਤਾ ਆਪਾਂ ਨੂੰ
ਆਪਣਾ।
ਪੈਸੇ ਲੈ ਯਾਰ।
ਫੇਰ ਪੈਸੇ ਤਾਂ ਲੈ ਲਾਂਗੇ ਪੈਸੇ ਕਿੱਧਰ ਹੁੰਦੇ ਨੇ।
ਰਹਿਣ ਦੇ ਖੁੱਲੀ ਇੱਥੇ ਕੋਈ ਨਹੀਂ ਆਉਂਦਾ।
ਯਾਰ
ਬਈ ਉਹਨਾਂ ਨੂੰ ਲਾ ਦੇਣੇ ਆ ਖੜੀ ਰਹਿਣ ਦੇ।
ਹਾਂ, ਇੱਧਰ ਕੱਟ ਕੇ ਲਾ ਦੇ, ਇੱਧਰ ਲਾ ਦੇ ਪੈਰ ਕੱਟ ਕੇ।
ਉਹ ਪੱਟ ਗਈ ਜਾਂਦਾ
ਨਹੀਂ ਨਾ ਮੈਂ ਫਿਰ ਕਿੱਧਰ ਜਾਊਂ ਮੈਂ ਉਹਦਾ ਪੈਸੇ ਓਏ
ਬਿੱਲਾ ਲੈ।
ਲੈ ਲੈ ਪੈਸੇ ਤਾਂ।
ਫਿਰ ਉਹਨੂੰ ਆਪਣੀ ਜਾਲੀ ਛੱਡ ਕੇ ਉਹਨੂੰ ਉਹ ਵੀ ਕੱਢ।
ਉਹ ਛੋਟੀ ਲੈ ਕੇ ਨੌ ਨੂੰ ਕੀ ਕਰਾਂਗੇ?
ਹੂੰ
ਆ ਜਾ ਆ ਜਾ ਉਰੇ ਆ ਜਾ।
ਓਏ ਬੱਚੇ ਆ ਬਾਈ ਪੰਜੇ ਦੀ ਨਾਲ ਜਿਹੜਾ ਸੌਦਾ ਫੇਰ ਬਣਾ ਬਣੂਗਾ ਜੇ
ਚੱਲ ਪਾਲਾ ਵਿੱਚ ਹੀ ਕੁਛ
ਛੋਟੀ ਜਾਂ ਨੌ ਦੀ ਪਾ ਕੇ ਕਿੱਥੇ
ਸੌਦਾ ਸੌਦਾ ਉਹ
ਉਹ
ਵੇਚਣੀ
ਬਾਈ ਇਹ ਜਿਹੜੀ ਯਾਰ ਮੈਂ ਕਿਹੜਾ ਤੈਨੂੰ
ਨਹੀਂ ਖੜ ਜਾ ਹੋਰੇ
ਰਾਜ ਨੇ ਯਾਰ
ਨੌ ਦੇਣ ਲੱਗ ਰਿਹਾ ਕੋਈ ਗੱਲ ਨਹੀਂ।
ਉਹ ਖਾਣੇ ਸੇ ਕੱਢਣੇ ਨਹੀਂ ਹੈਗੇ ਹੁਣ ਮੂੰਹ ਨਾ ਖਰਾਬ ਕਰ ਯਾਰ।
ਫਿਰ ਤੂੰ ਤਾਂ ਤੂੰ ਮਤਲਬ ਕਈ ਕਈ ਦੇ ਬਰਾਬਰ
ਦੋ ਪੱਠਾਂ ਦਾ ਦੱਸ। ਲੈਣ ਵਾਲਾ ਮਤਲਬ ਬੌਣੀ ਕਰਨ ਵਾਲਾ ਕੰਮ ਆ, ਸੱਦਣ ਕਦੇ ਅਸੀਂ ਵੀ ਗਾਹਾਂ ਦੇਣਾ ਹੀ ਆ ਮਾਲ।
ਜਿਹੜਾ ਬੋਣੀ ਦਾ ਟਾਈਮ ਆ ਯਾਰ
ਚੌਵੀ ਹਜ਼ਾਰ ਦੀਆਂ।
ਬਾਰਾਂ ਬਾਰਾਂ ਹਜ਼ਾਰ ਦੀ ਚੱਲ ਬਾਰਾਂ ਦੇ ਹੈਗੇ ਨੇ ਯਾਰ, ਤੁਸੀਂ ਮੁੱਲ ਵੇਖ ਕਰ ਲਿਆ ਕਰੋ ਯਾਰ।
ਪੱਠ ਵੀ ਦੇਖ ਲਾ ਬਾਪੂ, ਉਹ ਕਾਲੀ ਪੱਠ ਜਿਹੜੀ ਦੋਨੇ ਮਾੜੀਆਂ ਮਾੜੀਆਂ ਤੁਸੀਂ ਐਂ ਦੱਸ
ਮੈਂ ਕਦੋਂ ਕਹਿੰਦਾ ਤੇਰਾ ਮਾਲ ਮਾੜਾ ਹੈਗਾ।
ਜਿੰਨੇ ਦੀਆਂ ਹੈਗੀਆਂ ਲੈ ਜਾਓ।
ਜਾਇਜ਼ ਜਾਇਜ਼ ਕਰ ਮੁੱਲ ਬਾਈ ਫੇਰ ਤਾਂ।
ਕੋਈ ਗੱਲ ਨਹੀਂ, ਲੈ ਜਾਓ ਜਿੰਨੇ ਦੀਆਂ ਹੈਗੀਆਂ ਯਾਰ,
ਠੀਕ ਹੈ ਨਾ?
ਲੈ ਜਾਓ ਜਿੰਨੇ ਦੀਆਂ ਹੈਗੀਆਂ। ਤੂੰ ਵੀ ਵੇਚਦੀ ਆ ਡੇਲੀ,
ਤੂੰ ਦੱਸ ਦੇ ਪ੍ਰਧਾਨ।
ਆਹ ਦੇ ਸਾਡੇ ਸਾਹਮਣੇ ਹੀ ਆ ਉਹਦੇ ਕੰਮ।
ਅਸੀਂ ਵੀ ਡੇਲੀ ਲੈਨੇ ਆ। ਕੋਈ
ਯਾਰ ਮੈਂ ਤਾਂ ਕਿਉਂ ਕੀ ਦੱਸਾਂ ਯਾਰ, ਤੁਸੀਂ ਯਾਰ ਵੀ ਪਹਿਲੀ ਹੁਣ ਚੌਵੀ ਮੰਗ ਲਿਆ, ਕਿੰਨਾ ਕੁ ਮੋੜ ਜੂ ਮੈਂ ਤੈਨੂੰ ਯਾਰ?
ਕੋਈ ਗੱਲ ਨਹੀਂ, ਤੂੰ ਦੱਸ ਦੇ ਯਾਰ, ਫੇਰ ਕੀ ਆ, ਜੇ ਜਚਿਆ ਤਾਂ ਆਪਾਂ ਕਹਿ ਦਾਂਗੇ ਬਾਪੂ ਲੈ ਜਾ ਯਾਰ।
ਕੋਈ ਨੀ ਕੋਈ ਨੀ ਬਾਈ, ਫੜ ਲੈਣੇ, ਫੜਨਾ ਹੋ ਜਾ ਇੱਧਰ ਫੁੱਟੇ ਚ ਨੂੰ ਘੇਰ।
ਕਿੰਨੇ ਕੁ ਨਾਲ ਯਾਰ ਜਿਹੜਾ ਕ- ਵਧੀਆ ਨੋਟ ਕੱਢਿਆ ਕਰ ਯਾਰ, ਜਿਹੜਾ ਭਾਵੇਂ ਸੌਦਾ ਬਣ ਜੂ।
ਵਧੀਆ।
ਹੂੰ
ਲਓ ਸਰ।
ਲੈ ਫੜ।
ਸੋਲਾਂ ਹਜ਼ਾਰ ਦਾ ਪਾਇਆ।
ਸੋਲਾਂ ਹਜ਼ਾਰ ਦੀਆਂ ਪੱਠਾਂ ਆਉਂਦੀਆਂ ਬਾਪੂ ਜੀ ਆ ਵੀ ਕਿਹੜੀਆਂ ਗੱਲਾਂ 'ਚ।
ਯਾਰ ਫਿਰ ਹੁਣ ਤੂੰ ਗੁੱਸਾ ਕਰ ਗਿਆ, ਤੇਰਾ ਗੁੱਸਾ ਕਰਾਂ ਨਹੀਂ ਬਾਈ ਯਾਰ।
ਨਹੀਂ, ਫਿਰ ਤੁਹਾਨੂੰ ਪਤਾ ਜਿੰਨੇ ਦਾ ਮਾਲ ਉਹਨਾਂ ਦਾ ਲਾਉਣਾ।
ਉਹ ਤੇਰੇ ਤੇਰੇ ਬ- ਤੇਰਾ ਮੈਂ ਹੋਰ ਵੀ ਪਕਾ ਦੂੰ ਵਿੱਚੋਂ, ਜੇ ਇਹਨਾਂ ਦਾ ਬਣ ਕੇ ਦੋਨਾਂ ਦਾ ਨਾ ਤੇ ਇਹਨਾਂ ਵੀ ਬਣ ਜੂ।
ਨਹੀਂ ਕੋਈ ਗੱਲ ਨਹੀਂ, ਜੇ ਬਣ ਜੂ ਤਾਂ ਆਪਾਂ ਨੂੰ ਆ, ਕਿਉਂਕਿ ਆਪਾਂ ਨੂੰ ਕੁਛ ਰੋਟੀ
ਫਿਰ ਤੂੰ ਉਹਨੂੰ ਨੂੰ ਅਸਲ ਰੋਟੀ ਦੇ ਕਿੱਥੇ ਬਣੂ ਯਾਰ?
ਚੱਲ ਤੇਈ ਦੀਆਂ ਲੈ ਜਾ ਬਾਪੂ ਯਾਰ।
ਥੱਲੇ ਆ ਵੀਹ ਤੋਂ ਥੱਲੇ ਆ ਕੇ ਦੇ, ਬੱਠਾਂ ਦੇ ਦੇਣੀਆਂ ਨੇ ਯਾਰ।
ਨਹੀਂ, ਪੱਕਾ ਮੁੱਲ ਲਾ ਲੈ।
ਨਾ, ਥੱਲੇ ਆ ਵੀਹ ਤੋਂ ਥੱਲੇ ਆ ਕੇ ਦੇ ਯਾਰ। ਬਾਹਰ ਕੋਨਾ ਦੀ ਗੱਲ ਹੋਣੀ ਹੈਗੀ ਯਾਰ।
ਤੂੰ ਦੱਸ ਕੀ ਕਹਿੰਦਾ? ਚੱਲ ਕੋਈ ਨੀ, ਲਾ ਤੂੰ ਕੀ ਲਾਉਣਾ, ਪਤਾ ਤਾਂ ਲੱਗੇ ਤੇਰਾ।
ਹੋਰ ਪਾ ਲਾ ਹਜ਼ਾਰ ਰੁਪਿਆ।
ਨਹੀਂ ਹੋਣਾ।
ਹੋਰ ਕਿੱਥੇ ਹੋਣਗੀਆਂ ਯਾਰ? ਕਿਉਂ ਮੋਹਣੀ ਖਰਾਬ ਕਰੀ ਜਾਂਦਾ ਯਾਰ?
ਨਹੀਂ ਬਾਪੂ, ਮੈਂ ਤਾਂ ਆਪ ਬੋਣੀ ਕਰਨੀ ਤੜਕੋ ਤੜਕੇ, ਮੈਂ ਤਾਂ ਕਿਹੜਾ ਕੋਈ ਵੇਚਿਆ ਕੋਈ, ਕਿਉਂਕਿ ਤੈਨੂੰ ਵੀ ਪਤਾ ਪਈ ਯਾਰ ਪੱਠਾ ਕਿਹੋ
ਕਰ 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 ਬਾਹਣੀ ਕਰ ਫਿਰ ਤੈਨੂੰ ਇਹ ਚਾਹੀਦਾ ਯਾਰ।
ਉਹ ਤੇਰਾ ਜੇ ਇਹ ਦੋ ਦੋ ਦਾ ਸੌਦਾ ਬਣ ਗਿਆ ਨਾ, ਤੇਰਾ ਵੀ ਹੋਣੀ ਪੜਦਾ ਇਹੀ ਬੰਦੇ ਤੋਂ ਦੂੰ।
ਜੀਆਂ ਦੋਨੇ ਹੈਗੀਆਂ। ਹਾਂ,
ਆਪਾਂ ਦੇਖੋ ਕਹਿ ਕੇ ਲੈਣਾ ਯਾਰ, ਆਹ ਦੇਖੋ ਕਹਿ ਕੇ ਲਊ।
ਨਹੀਂ ਨਹੀਂ, ਇਹ ਤਾਂ ਗੱਲ ਠੀਕ ਹੈ। ਫਿਰ ਐਂ ਕਰੋ, ਢੇਰੀ ਜੀ ਪਾ ਲਓ। ਕੋਈ ਗੱਲ ਨਹੀਂ, ਢੇਰੀ ਜੀ ਪਾ ਲਾ, ਸਾਰੀਆਂ ਕਰ ਲਾ, ਸਾਰੀਆਂ ਖੀਰੀਆਂ ਹੀ ਆ, ਉਸ ਹਿਸਾਬ ਨਾਲ ਮੁੱਲ ਹੋ ਜੂਗਾ।
ਸਾਰੇ ਮੈਂ ਬਹੁਤ ਸੱਤ ਨੂੰ ਪਾ ਦਿੰਦੇ ਹੈਗੇ ਯਾਰ।
ਨਹੀਂ, ਸੱਤ ਹਜ਼ਾਰ ਨੂੰ ਤਾਂ ਬਾਪੂ ਕਿੱਥੇ ਮਿਲਦੀਆਂ ਪੱਠਾ, ਤਾਂ ਇਹਨੂੰ ਵੀ ਪਤਾ ਹੀ ਆ।
ਉਹ ਬਥੇਰੇ ਮਿਲ ਜਾਂਦੇ ਨੇ ਯਾਰ।
ਉਹ ਨਹੀਂ ਯਾਰ, ਜਾਂ ਤਾਂ ਸਾਰੀਆਂ
ਯਾਰ ਇੱਕ ਹੀ ਮੁੱਲ ਕਰ, ਮੁੱਲ ਇੱਕ ਹੀ ਕਰ ਮੇਰਾ ਭਰਾ ਬਣ ਕੇ। ਆਹ ਤੇਰੀ ਕਾਲੀ ਪੱਠ ਦੇ ਛਾਲੇ ਵੀ ਹੋਏ ਹੋਏ ਆ।
ਬੋਲ।
ਪੰਜ ਸੌ ਹੋਰ ਪਾ ਦੇ।
ਉਹ ਨਹੀਂ ਬਾਪੂ, ਕਿਹੜੀਆਂ ਕਰਦਾ ਯਾਰ, ਕਿਹੜੀਆਂ ਗੱਲਾਂ।
ਹੁਣ ਫਿਰ ਕੀ ਕਹਿੰਦਾ ਤੂੰ ਯਾਰ?
ਬਾਲੇ ਕੱਚੇ ਮੁੱਲ ਥੱਲੇ ਤੇ ਫਿਰਦਾ ਬਾਪੂ ਯਾਰ।
ਥੱਲੇ ਆ ਵੀਹ ਥੱਲੇ ਕੇ ਦੇਣੀ ਨੇ, ਵੀਹ ਥੱਲੇ ਆਉਂਦਾ ਨਹੀਂ।
ਬਾਈ ਹਜ਼ਾਰ ਦੀਆਂ ਦੇਣੀਆਂ ਬਾਪੂ। ਨਹੀਂ, ਵੀਹ ਤੋਂ ਥੱਲੇ ਨਹੀਂ ਹੋਣਾ।
ਚੱਲ ਆਇਆ ਬਾਪੂ,
ਵੀਹ ਤੋਂ ਥੱਲੇ ਹੋਊਗਾ ਤਾਂ ਦੇ ਦਾਂਗਾ।
ਇੱਕ ਮਿੰਟ ਖੜ ਜਾ ਮਾੜਾ ਜਿਹਾ ਤੈਨੂੰ।
ਕਿਹੜਾ ਕੰਮ ਫਿਰ?
ਪੱਠਾ ਇਕੱਠੀਆਂ ਪਾ ਲਓ, ਉਸ ਹਿਸਾਬ ਨਾਲ ਲੈ ਜਾ।
ਉੱਥੇ ਫਿਰ ਪੈ ਗਿਆ।
ਕਿਵੇਂ ਉੱਥੇ ਕਿਵੇਂ ਪੈ ਗਿਆ ਲਾਲਾ ਸਾਹਿਬ?
ਛੱਤ ਨੂੰ ਪਾ ਸਾਰੇ ਕਿੰਨੇ ਹੈਗੇ ਤੇਰੀਆਂ, ਕੱਢ ਜਾਲੀ ਚ ਯਾਰ।
ਲੈ ਸੱਤ ਨੂੰ ਸੱਤ ਹਜ਼ਾਰ ਨੂੰ ਪੱਠਾ ਕਿਹੜੀਆਂ ਮਿਲਦੀਆਂ ਯਾਰ ਬਾਪੂ?
ਬਥੇਰੇ ਮਿਲ ਜਾਂਦੇ ਇੱਥੇ ਮੰਡੀ ਚ ਲਾ ਲਾਂਗੇ, ਬਥੇਰੇ ਮੰਡੀ ਐ।
ਉਹ ਨਹੀਂ ਮਿਲਦੀਆਂ। ਪੱਠਾ ਕੱਢ ਲਓ ਜਿੰਨੀਆਂ ਹੈਗੀਆਂ ਨੌ, ਪੱਕਾ ਮੁੱਲ ਲਾਓ ਤੇ ਨੌ ਹੀ ਲੈ ਜਾਓ।
ਹਜੇ ਤੜਕਾ ਕਰਕੇ
ਨੌ ਹੀ ਦੱਸ। ਉਹ ਤਾਂ ਬੱਕਰਾ ਬਾਈ, ਉਹ ਤਾਂ ਬੱਕਰਾ
ਬੱਕਰਾ
ਲੈ ਕਾਲੀ ਆਹ
ਕਾਲੀ
ਲਾਸਟ ਪੁੱਛ ਲੈ ਜੇ ਅਠਾਰਾਂ ਨੂੰ ਦਿੰਦਾ ਬਸ।
ਨਹੀਂ ਹੋਣੀ,
ਲਾਸਟ ਪੱਕਾ
ਅਠਾਰਾਂ ਦੇ ਨੇ।
ਨਹੀਂ ਹੋਣੀ।
ਮੁੱਲ ਲਾਦਾ
ਖੜੇ ਇੱਕ ਮਿੰਟ, ਹੁਣ ਬੋਣੀ ਖਰਾਬ ਕਰੀ ਯਾਰ। ਲੈ ਫੜ, ਮੈਂ ਪੱਕਾ ਮੁੱਲ ਲਾ ਕੇ ਜਾਊਂਗਾ।
ਪੱਕਾ ਪੱਕਾ।
ਨਹੀਂ ਹੱਥ ਤੱਕ ਤੈਨੂੰ ਹੱਕ ਮਾਰੇਗਾ ਨਾ ਦੇ ਕੇ ਉੱਨੀ ਹਜ਼ਾਰ ਦੀਆਂ ਲਾ ਲਾ ਮੱਥਾ ਯਾਰ।
ਉਹ ਨਹੀਂ ਹੋਣੀ ਬਾਪੂ, ਨਹੀਂ ਨਹੀਂ ਲਿਜਾਣੀਆਂ ਤੇ ਇੱਕੀ ਹਜ਼ਾਰ ਦੀਆਂ ਤੇਰੇ ਵਾਸਤੇ, ਤੇਰੇ ਵਾਸਤੇ ਇੱਕੀ ਹਜ਼ਾਰ ਦੀਆਂ
ਯਾਰ ਪਰ ਰੱਖ ਯਾਰ ਹੁਣ ਯਾਰ। ਨਾ ਨਾ, ਇੱਕ ਇੱਕ ਲੈ ਜਾ, ਉੱਨੀ ਦਾ ਤੈਨੂੰ ਕਹਦਾ ਯਾਰ।
ਲਾਸਟ ਬਸ। ਨਹੀਂ ਨਹੀਂ,
ਪੱਠਾਂ ਬਾਪੂ।
ਉਹ ਐ ਜੀ ਮੈਂ ਬੋਣੀ ਕਰਕੇ ਤੈਨੂੰ ਮੈਂ ਕਹਦਾ ਯਾਰ।
ਮੈਂ ਵੀ ਸਿਰਫ ਬੋਣੀ ਕਰਨੀ ਆ ਪੱਠਾ, ਤੈਨੂੰ ਵੀ ਪਤਾ ਕਿੰਨੇ ਦੀਆਂ।
ਓਏ ਤੋਂ ਵੱਧ ਨਾ ਵਧਾਈ ਮੇਰਾ ਵੀਰ ਬਣ ਕੇ।
ਕੱਲੀ ਪੱਠ ਦਾ ਬਾਰਾਂ ਹਜ਼ਾਰ ਰੁਪਇਆ ਲੱਗਿਆ ਹੋਇਆ ਮੁੱਲ, ਕੱਲੀ ਪੱਠ ਦਾ ਬਾਰਾਂ ਹਜ਼ਾਰ।
ਨਾ ਨਾ, ਉਹ ਖੜ ਜਾ।
ਤੇ ਆਹ ਦੱਸ ਦੇ ਕਿੰਨੇ ਦੀ ਰਹਿ ਗਈ? ਛੇ ਸੱਤ ਦੀ ਰਹਿ ਗਈ ਯਾਰ ਪੱਠ।
ਉਹ ਯਾਰ ਤੇਰਾ ਲ- ਤੇਰਾ ਲੱਗਿਆ ਨਾ ਲੱਗਿਆ ਜਦੋਂ ਦੇਣੇ ਉੱਨੀ ਦੀਆਂ।
ਦੱਸ। ਨਹੀਂ, ਉੱਨੀ ਦੀਆਂ ਨਹੀਂ, ਇੱਕੀ ਹਜ਼ਾਰ ਦੀਆਂ ਲੈ ਜਾ।
ਚੱਲ ਬਾਹਰ ਰਹਿਣ ਦੇ, ਆ ਜਾ।
ਨਾ ਮੱਥ ਛੱਡ ਯਾਰ। ਤੂੰ ਯਾਰ ਹੁਣ ਤੂੰ ਹਣ ਬਣ ਖੜ ਗਿਆ ਯਾਰ। ਤੇ ਹੁਣ ਮੋੜੀ ਨਾ, ਤੇਰੀ ਸਾਰਾ ਮੇਰਾ ਮਾਲ ਵੇਚੂ ਅੱਜ।
ਕਿੰਨੇ ਦੇ ਰਾਜੀ
ਉਹਦਾ ਕਿਹੜੀ ਚੱਲ ਸੀ ਤਾਂ।
ਆ ਲੈ ਫੜ।
ਲੈ ਪੁੱਤ
ਦੱਸ ਦੇ, ਕੋਈ ਗੱਲ ਨਹੀਂ ਬਾਪੂ,
ਪੈਸੇ ਗਿਣ ਲੈ, ਚੰਗਾ ਰਹੇਗਾ।
ਕੋਈ ਗੱਲ ਨਹੀਂ, ਗਿਣਾ ਦੇ ਪੈਸੇ ਤਾਂ, ਪੈਸਿਆਂ ਦੀ ਤਾਂ ਪ੍ਰਮਾਤਮਾ ਦੀ ਕਿਰਪਾ, ਕੋਈ ਗੱਲ ਨਹੀਂ, ਤੂੰ ਦੱਸ ਦੇ।
ਇਹ ਲక్ష్ਮੀ ਨੂੰ ਧੱਕਾ ਨਾ ਤੜਕ ਤੜਕੇ ਫੜੀ ਫੜ ਤਾਂ ਸੀ। ਕਿਰਪਾ ਫਿਰ ਮੈਨੂੰ ਦੇ ਦੀ ਮੋੜ ਕੇ ਜੇ ਕਿਰਪਾ ਹੈਗੀ। ਐ ਨਾ ਕਰ ਕਿਰਪਾ ਫਿਰ ਕਰਨ ਕਿਉਂ ਹੁੰਦੇ ਹੋ? ਕਿਰਪਾ ਫੇਰ ਹੀ ਹੋਊ ਜੇ ਘਰੇ ਜੇ ਸੂਸ ਲਿਆਵਾਂਗੇ। ਹਾਂ ਬਈ, ਕਿੰਨਾ ਹੋ ਗਿਆ?
ਚਾਰ ਹੋ ਗਏ।
ਪੰਜ ਛੇ ਸੱਤ ਅੱਠ ਨੌ ਦਸ।
ਬਾਈ ਪੂਰਾ ਠੋਕ ਕੇ ਮੁੱਲ ਲਾਤਾ ਹੁਣ ਤੇਰੀ ਪੱਟ ਤੇਰੇ।
ਨਹੀਂ ਭਰਾ, ਬਾਰਾਂ ਹਜ਼ਾਰ ਦੀ ਤਾਂ ਮੈਂ ਮੌੜ ਮੰਡੀ ਨਹੀਂ ਦਿੱਤੀ ਵੀਰੇ, ਪ੍ਰਕਾਸ਼ ਲੱਗ ਗਿਆ।
ਕਿਆ ਕਰ ਯਾਰ, ਇੱਕ ਮਿੰਟ ਦੋਨੀ ਪਾ ਯਾਰ, ਸਾਢੇ ਵੀਹ ਉੱਨੀ ਹਜ਼ਾਰ ਦੀਆਂ ਹੋ ਗਈਆਂ।
ਓਏ ਯਾਰ, ਪੂਰੇ ਵੀਹ ਹਜ਼ਾਰ ਲੈ ਜਾ ਯਾਰ।
ਬਸ ਨਾ ਨਾ ਹਾਂ, ਬਸ ਬਸ ਸਾਲੇ ਕਹਿੰਦਾ ਹੈ।
ਉਹ ਛਾਲੇ ਆ ਬਾਈ, ਆ ਜਾ ਦਿਖਾ ਕੱਟ ਪੱਟ।
ਕਿਹੜੇ ਛਾਲੇ ਦਿਖਾ ਮੈਨੂੰ ਕਿਹੜੇ ਆਹ ਖੜੀ, ਆਹ ਖੜੀ, ਇਹ ਨਹੀਂ ਪੱਟ ਭਰਾ, ਉਹ ਆ ਰਹੀ ਪੱਟ।
ਕਿਹਦੇ ਛਾਲੇ ਆ?
ਆ ਦੇਖ ਲੈ।
ਆਹ ਪਾਲਾ ਫਿਰ।
ਵੱਡੇ ਭਾਈ ਹੈਗਾ ਵਾ, ਮੈਂ ਡਾਕਟਰੀ ਦਾ ਕੰਮ।
ਓਏ ਜਿਹੜੀ ਵੀ ਮਰਜ਼ੀ ਪਾ ਲੈ ਯਾਰ, ਆਹ ਪਾ ਲੈ, ਲੈ ਸ਼ੇਰੀ ਪਾ ਲੈ, ਸ਼ੇਰੀ ਮਾੜੀ ਪੱਟ ਲੈ ਯਾਰ।
ਇਹ ਡਾਕਟਰ ਆ ਬਈ ਇਹ। ਅਸੀਂ ਤਾਂ ਕਹਿੰਦਾ ਤੇਰੀ ਮਾੜੀ ਐ।
ਬੇਫਿਕਰਾ ਹੋ ਜਾ ਵੱਡੇ ਭਾਈ।
ਹੋਰ ਪੱਠ ਕਿਹੜੀ ਆ?
ਹੋਰ ਪੱਠਾਂ ਆਹ ਤਾਂ ਦੋ ਦੰਦ ਆ ਬਾਈ ਯਾਰ, ਤੇ
ਅੱਛਾ, ਹੋਰ ਉਹ ਮਾ ਉਹ ਚ- ਕਿਹੜੀ ਆ?
ਉਹ ਬੱਕਰੀ ਮਗਰ ਆ ਬਾਈ।
ਉਹ
ਕਿਹੜੀ ਮਗਰ?
ਐ ਸ਼ੇਰੀ
ਤੂੰ ਆਹੀ ਕਿਤਾਬ ਲਾ ਦੇ ਯਾਰ, ਇੱਕ ਆ ਦੇ ਯਾਰ ਛੇਰੀ ਅੱਖਾਂ ਦੇ ਲੋਟ ਆ, ਕੁਛ ਹੁੰਦਾ ਇਹਦਾ ਇਹ ਨਹੀਂ ਕੋਈ ਹੋਏਗਾ। ਇਹ ਮੀਂਹ ਮੂੰਹ ਕਰਕੇ ਵੀ ਮੱਛਰ ਕਰਕੇ ਵੀ ਹੋਇਆ।
ਵੱਡੇ ਬਾਈ ਗਿੱਲੇ ਪੱਠੇ ਕਰਕੇ ਮਛਲੀ ਕਰਕੇ ਹੁੰਦਾ ਇਹ, ਪਰ ਤੂੰ ਡਾਕਟਰਾਂ ਤੈਨੂੰ ਪਤਾ ਹੀ ਹੋਣਾ ਚਾਹੀਦਾ।
ਉਹ ਨਹੀਂ ਵੀਰੇ, ਮਛਲੀ ਦੇ ਕਾਹਨੂੰ ਹੁੰਦੇ ਆ।
ਇਹ ਡੀ- ਟੀਕੇ ਬਹੁਤ ਲੱਗਣਗੇ ਤੇ ਅੱਗ ਟੀਕੇ ਟੂਕੇ ਲਵਾਊ ਇਹ।
ਲੈ ਫੜ ਤੂੰ ਆ, ਲਾ ਲੈ ਫੜ ਫੜ।
ਟੀਕੇ ਨਾਲ ਬਹੁਤ ਡਾਕਟਰ ਪੈਸੇ ਲੈ ਜਾਂਦਾ।